ਅਗਰ ਸ਼ੇਰ ਜੀ 4-5 ਦਿਨ ਗੁਫਾ ਤੇ ਬਹਿ ਜੇ ਨਾ, ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਗਿੱਦੜ ਰਾਜ ਕਰ ਜਾਣਗੇ। ਇਹ ਤਾਂ ਸ਼ੇਰ ਇੱਕੋ ਦਮ ਹੀ ਜਾਗੂਗਾ ਜਦੋਂ ਜਾਗੂਗਾ। ਡਾਇਨਾਸੌਰ ਦਾ ਤਾਂ ਪਤਾ ਨਹੀਂਗਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੇ ਸ਼੍ਰੋਮਣੀ ਅਕਾਲੀ ਦਲ 27 ਦੇ ਵਿੱਚ ਜ਼ਰੂਰ ਆਊਗਾ, ਇੰਨਾ ਕੁ ਮੈਂ ਕਹਿਣਾ ਚਾਹੁੰਦਾ ਹੈਗਾ। ਪਿੱਛੇ ਜੇ ਹਰਮਨਦੀਪ ਜੀ ਜਿਹੜੇ ਜਿਨ੍ਹਾਂ ਨੇ ਕਿਹਾ ਭਲਾ ਮੈਨੂੰ ਕੁਝ ਵੀ ਹੋ ਜੇ ਮੈਂ ਟੱਪੂੰਗੀ ਇੱਥੋਂ, ਇੰਨਾ ਕੁ ਜੋਸ਼ ਲੱਗਿਆ ਨਾ ਜੀ ਇੰਨੀ ਛੋਟੀ ਉਮਰ ਤੇ, ਮਤਲਬ ਕਿ ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਆ ਜੀ, ਆਪਾਂ ਨੂੰ ਮਾਣ ਹੋਣਾ ਚਾਹੀਦਾ ਪੰਜਾਬੀਆਂ ਤੇ।
ਹਾਂ।
ਮਿਹਨਤ ਆ ਜੀ ਸਾਡੇ ਪ੍ਰਧਾਨ ਸਾਹਿਬ ਦੀ, ਮੈਂ ਕਹਿੰਦਾ ਇੰਨੀ ਮਿਹਨਤ ਕੋਈ ਲੀਡਰ ਕਰ ਨਹੀਂ ਸਕਦਾ। ਇੱਕ ਦਿਨ ਵੀ ਨਹੀਂ ਬੈਠੇ ਜੀ ਤਰਨ ਤਾਰਨ ਤੇ, ਰੋਜ਼ ਘੱਟੋ ਘੱਟ ਅਗਰ 10 ਪਿੰਡਾਂ ਦੇ ਪ੍ਰੋਗਰਾਮ ਹੁੰਦੇ ਸੀ ਨਾ, ਘੱਟੋ ਘੱਟ 20-20 ਪਿੰਡ ਇੱਕ ਦਿਨ ਤੇ ਕੱਢਦੇ ਸੀਗੇ ਜੀ। ਮਿਹਨਤ ਕਹਿ ਲਓ, ਲੋਕਾਂ ਦਾ ਜੋਸ਼ ਕਹਿ ਲਓ। ਨਹੀਂ, ਮੈਨੂੰ ਜੀ ਹੱਲਾਸ਼ੇਰੀ ਬਹੁਤ ਦਿੰਦੇ ਹੈਗੇ ਕਿ ਜੀ ਤੂੰ ਕੰਮ ਇੰਨਾ ਕੁ ਵਧੀਆ ਕਰ ਰਿਹਾ ਹੈਗਾ ਨਾ ਕਿ ਸਾਨੂੰ ਬਹੁਤ ਚੰਗਾ ਲੱਗਦਾ ਹੈਗਾ। ਸਾਡੇ ਤਾਂ ਚਲੋ ਰਿਸ਼ਤੇਦਾਰ ਹੈਗੇ ਆ, ਮੈਂ ਛੋਟਾ ਬਹੁਤ ਹੈਗਾ ਉਹਨਾਂ ਤੋਂ, ਉਹਨਾਂ ਦੇ ਬੇਟਿਆਂ ਦੇ ਉਮਰ ਦਾ ਹੀ ਆ, ਤੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਜੀ। ਤੁਹਾਡਾ ਛੋਟਾ ਵੀਰ ਯੰਗੈਸਟ ਯੂਥ ਅਕਾਲੀ ਦਲ ਦਾ ਵਾਈਸ ਪ੍ਰੈਜ਼ੀਡੈਂਟ ਹੈ 105 ਸਾਲ ਦੇ ਇਤਿਹਾਸ ਦੇ ਵਿੱਚ। 18 ਸਾਲ ਤੇ 1 ਮਹੀਨਿਆਂ ਦੀ ਉਮਰ ਤੇ ਮੈਂ ਯੂਥ ਅਕਾਲੀ ਦਲ ਦਾ ਵਾਈਸ ਪ੍ਰੈਜ਼ੀਡੈਂਟ ਬਣ ਗਿਆ ਸੀ, ਉਹੀ ਬਹੁਤ ਮਾਣ ਹੈਗਾ ਜੀ। ਮਿਹਨਤ ਦਾ ਫਲ ਮਿਲ ਗਿਆ ਮੈਨੂੰ ਜੀ।
ਪੰਜਾਬ ਯੂਨੀਵਰਸਿਟੀ ਦੇ ਮੁੱਦੇ ਨੂੰ ਲੈ ਕੇ ਜਿੱਥੇ ਵੱਖ-ਵੱਖ ਪਾਰਟੀਆਂ ਦੇ ਲੀਡਰ ਪਹੁੰਚ ਰਹੇ ਨੇ, ਉੱਥੇ ਕਈ ਤਰ੍ਹਾਂ ਦੇ ਜਿਹੜੇ ਯੂਥ ਆਗੂ ਵੀ ਪਹੁੰਚ ਰਹੇ ਨੇ। ਸਾਡੇ ਨਾਲ ਜੈ ਬਰਾੜ ਬਾਈ ਫੱਤਨ ਵਾਲੇ ਹੈਗੇ ਨੇ, ਜਿਹੜੇ ਸੁਰਖੀਆਂ 'ਚ ਬਣੇ ਰਹਿੰਦੇ ਨੇ ਹਮੇਸ਼ਾ, ਸੋਸ਼ਲ ਮੀਡੀਆ ਤੇ ਕਾਫੀ ਵੱਡੀ ਉਹਨਾਂ ਦੀ ਪਕੜ ਹੈਗੀ ਹੈ। ਤੇ ਕੱਲ ਤਰਨਤਾਰਨ ਦੇ ਇਲੈਕਸ਼ਨ ਦੀ ਗਿਣਤੀ ਵੀ ਹੋਈ ਹੈ, ਜਿੱਥੇ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਪੇਜਾਂ ਤੇ ਵਾਇਰਲ ਹੋ ਰਿਹਾ ਕਿ ਡਾਇਨਾਸੌਰ ਵੀ ਆਣਗੇ ਤੇ ਸ਼੍ਰੋਮਣੀ ਅਕਾਲੀ ਦਲ ਵੀ ਆਏਗਾ। ਤਾਂ ਅਸੀਂ ਬਾਈ ਨਾਲ ਗੱਲਬਾਤ ਕਰਦੇ ਹਾਂ। ਤੁਹਾਡਾ ਸੋਸ਼ਲ ਮੀਡੀਆ ਤੇ ਕਾਫੀ ਵੱਡਾ ਤੁਸੀਂ ਵਾਇਰਲ ਵੀ ਰਹਿੰਦੇ ਹੋ, ਤੇ ਯੂਨੀਵਰਸਿਟੀ ਅੱਜ ਕਿਵੇਂ ਖਿੱਚ ਕੇ ਲੈ ਕੇ ਆਏ ਤੁਹਾਨੂੰ?
ਪਹਿਲਾਂ ਤਾਂ ਜੀ ਫਤਿਹ ਪ੍ਰਵਾਨ ਕਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੂਨੀਵਰਸਿਟੀ ਨੇ ਜੀ ਖਿੱਚਿਆ ਨਹੀਂਗਾ, ਅਗਰ ਮੈਂ ਸਟਾਰਟਿੰਗ ਤੋਂ ਕਰਨਾ ਚਾਹੁੰਦਾ ਹੈਗਾ, ਇਹ ਪੰਜਾਬ ਯੂਨੀਵਰਸਿਟੀ ਦਾ ਮਸਲਾ ਹੈਗਾ ਜੀ। ਪਹਿਲਾਂ ਤਾਂ ਆਪਾਂ ਲੜਾਈ ਕਰਦੇ ਰਹੇ ਕਿ ਚੰਡੀਗੜ੍ਹ ਕੈਪੀਟਲ ਹੋਣਾ ਚਾਹੀਦਾ ਪੰਜਾਬ ਦਾ, ਚਲੋ ਉਹ ਗੱਲ ਅਲੱਗ ਰਹਿ ਗਈ। ਇਹ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਆ ਗਿਆ ਜੀ। ਮੈਂ ਬੰਬੇ ਪੜ੍ਹਦਾ ਹੈਗਾ, ਮੈਂ ਕਾਲਜ 'ਤੇ ਹਾਂ, ਤੇ ਮੈਨੂੰ ਫੋਨ ਆਇਆ ਕਿ ਜੀ ਤੁਸੀਂ ਕਿਉਂ ਨਹੀਂ ਆ ਰਹੇ? ਮੈਂ ਕਿਹਾ ਜੀ ਮੇਰੇ ਐਗਜ਼ਾਮ ਚੱਲ ਰਹੇ ਆ ਤੇ ਮੈਂ ਤਾਂ ਨਹੀਂ ਆ ਪਾਇਆ। ਤੇ ਮੈਂ ਨਾਲ ਦੀ ਨਾਲ ਆਪਦੀ ਦਿੱਲੀ ਫਲਾਈਟ ਕਰਾਈ ਤੇ ਕੱਲ੍ਹ ਮੈਂ ਤਕਰੀਬਨ ਇੱਥੇ 2-3 ਘੰਟੇ ਲਗਾ ਕੇ ਗਿਆ। ਤੇ ਮੈਂ ਜੀ ਇਹ ਕਹਿਣਾ ਚਾਹੁੰਦਾ ਹੈਗਾ, ਅਗਰ ਸੈਨੇਟ ਮੈਂਬਰਾਂ ਦੇ ਇਲੈਕਸ਼ਨ ਨਾ ਹੋਣਗੇ, ਅਗਰ ਇੱਥੇ ਇਲੈਕਟਿਡ ਮੈਂਬਰ ਨਾ ਹੋਣਗੇ, 202 ਕਾਲਜ ਆਉਂਦੇ ਜੀ ਪੰਜਾਬ ਯੂਨੀਵਰਸਿਟੀ ਦੇ ਅੰਡਰ, ਤੇ ਅਗਰ ਉਹਨਾਂ ਦੀ ਡਿਸੀਜਨ ਹੀ ਨਹੀਂ ਆਪਾਂ ਲੈ ਸਕਾਂਗੇ ਤਾਂ ਫਿਰ ਆਪਣੇ ਪੱਲੇ ਪੰਜਾਬ ਯੂਨੀਵਰਸਿਟੀ ਰਹੀ ਕਿਹੜੇ ਨਾਮ ਤੇ? ਅਗਰ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਹੀ ਚਲਾਊਗਾ ਇਸ ਚੀਜ਼ ਨੂੰ ਤੇ ਆਪਣੇ ਤਾਂ ਫਿਰ ਕੁਝ ਰਿਹਾ ਹੀ ਨਹੀਂਗਾ ਜੀ। ਮੈਂ ਤਾਂ ਇਹ ਕਹਿਣਾ ਚਾਹੁੰਦਾ ਹੈਗਾ ਸੈਂਟਰ ਗਵਰਨਮੈਂਟ ਨੂੰ ਵੀ, ਭਲਾ ਪੰਜਾਬ ਗਵਰਨਮੈਂਟ ਵੀ ਹੋਵੇ, ਹੱਥ ਜੋੜ ਕੇ ਬੇਨਤੀ ਹੈ ਜੀ, ਪੰਜਾਬ ਯੂਨੀਵਰਸਿਟੀ ਇੰਨੀ ਓਲਡੈਸਟ ਯੂਨੀਵਰਸਿਟੀ ਆਪਣੀ, ਜਿਵੇਂ ਕਿਸਾਨ ਅੰਦੋਲਨ 12 ਇੱਕ ਸਾਲ ਤੋਂ ਉੱਪਰ ਸੰਘਰਸ਼ ਚੱਲਿਆ, ਭਲਾ ਸਾਨੂੰ ਇੱਥੇ ਜੀ 2 ਸਾਲ ਵੀ ਸੰਘਰਸ਼ ਕਰਨਾ ਪੈ ਜੇ ਨਾ, ਅਸੀਂ ਇੱਥੇ ਡਟ ਕੇ ਖੜ੍ਹੇ ਹੈਗੇ ਹਾਂ ਤੇ ਉਨੇ ਚਿਰ ਨਹੀਂ ਹਿੱਲਾਂਗੇ ਜਿੰਨੇ ਚਿਰ ਇੱਥੋਂ ਹੱਲ ਨਹੀਂ ਹੁੰਦਾ ਜੀ।
ਬਿਲਕੁਲ ਦੁਨੀਆ, ਬਿਲਕੁਲ ਬਿਲਕੁਲ। ਬਿਲਕੁਲ, ਜਿਵੇਂ ਦੇਸ਼ ਦੀਆਂ ਦੁਨੀਆ ਦੇ ਵਿੱਚ ਪੰਜਾਬ ਯੂਨੀਵਰਸਿਟੀ ਸਭ ਤੋਂ ਪੁਰਾਣੀ ਯੂਨੀਵਰਸਿਟੀ ਹੈ। ਪਾਕਿਸਤਾਨ ਤੋਂ ਬਾਅਦ ਹਿਮਾਚਲ, ਉਸ ਤੋਂ ਬਾਅਦ ਚੰਡੀਗੜ੍ਹ, ਚੰਡੀਗੜ੍ਹ ਵੀ ਪੰਜਾਬ ਦਾ ਹੈਗਾ।
ਬਿਲਕੁਲ ਪੰਜਾਬ, ਹਾਂਜੀ।
ਤੇ ਜਿਵੇਂ ਤੁਸੀਂ ਹਮੇਸ਼ਾ ਕਹਿੰਦੇ ਰਹਿੰਦੇ ਹੋ ਕਿ ਪੰਜਾਬੀਆਂ ਨੂੰ ਕਈ ਮੁੱਦਿਆਂ ਤੇ ਗੱਲਬਾਤ ਕਰਦੇ ਹੋ ਕਿ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ, ਤੁਸੀਂ ਸਭ ਤੋਂ ਜ਼ਿਆਦਾ ਵੱਡੀ ਗੱਲ ਨੌਜਵਾਨਾਂ ਦੀ ਕਰਦੇ ਹੋ। ਅੱਜ ਇੱਥੇ ਨੌਜਵਾਨ ਜਿਨ੍ਹਾਂ ਨੂੰ ਸ਼ਾਇਦ ਨਸ਼ਿਆਂ ਨਾਲ ਜੋੜਿਆ ਜਾਂਦਾ, ਪਰ ਪਿਛਲੇ ਦਿਨ ਵੇਖਿਆ 10 ਤਰੀਕ ਨੂੰ ਕਿੰਨਾ ਵੱਡਾ ਇਕੱਠ ਹੋਇਆ ਸੀ ਨੌਜਵਾਨਾਂ ਦਾ ਇੱਥੇ।
ਮੈਂ ਕਹਿੰਦਾ ਜੀ, ਮੈਂ ਦੇਖਿਆ ਸੋਸ਼ਲ ਮੀਡੀਆ ਤੇ, ਚਲੋ ਕੱਲ੍ਹ ਤਾਂ ਇੰਨਾ ਰਸ਼ ਨਹੀਂ ਸੀਗਾ, ਤਿੰਨ ਦਿਨ ਪਹਿਲਾਂ ਦੀ ਗੱਲ ਆ ਜਦੋਂ ਜਾਮ ਕੀਤਾ ਸੀਗਾ, ਤਕਰੀਬਨ 10,000 ਕੱਲਾ ਸਟੂਡੈਂਟ ਹੋਊਗਾ ਜੀ।
10 ਦਿਨ ਦੀ, ਬਿਲਕੁਲ। ਹੂੰ
ਇੰਨਾ ਕੁ ਜੋਸ਼ ਆ ਨਾ, ਭਲਾ ਕੁੜੀਆਂ ਹੋਣ ਮੁੰਡੇ ਹੋਣ, ਕਹਿੰਦੇ ਅਸੀਂ ਡਟ ਕੇ ਖੜ੍ਹੇ ਹਾਂ ਜੀ।
ਹੂੰ
ਮੈਂ ਤਾਂ ਕੁੜੀਆਂ ਦਾ ਜੋਸ਼ ਦੇਖ ਕੇ ਹੈਰਾਨ ਹੋ ਗਿਆ, ਜਿਵੇਂ ਪਿੱਛੇ ਜੇ ਹਰਮਨਦੀਪ ਜੀ ਜਿਹੜੇ, ਜਿਨ੍ਹਾਂ ਨੇ ਕਿਹਾ ਭਲਾ ਮੈਨੂੰ ਕੁਝ ਵੀ ਹੋ ਜੇ ਮੈਂ ਟੱਪੂੰਗੀ ਇੱਥੋਂ, ਇੰਨਾ ਕੁ ਜੋਸ਼ ਲੱਗਿਆ ਨਾ ਜੀ ਇੰਨੀ ਛੋਟੀ ਉਮਰ ਤੇ, ਮਤਲਬ ਕਿ ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਆ ਜੀ, ਆਪਾਂ ਨੂੰ ਮਾਣ ਹੋਣਾ ਚਾਹੀਦਾ ਪੰਜਾਬੀਆਂ ਤੇ।
ਹੂੰ ਹੂੰ ਹਾਂ ਹੂੰ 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 ਮਤਲਬ ਸਾਡੇ ਚਲੋ ਦਿਲਜੀਤ ਦੋਸਾਂਝ ਵੀ ਸਾਡਾ ਪੰਜਾਬੀ ਹੈ, ਵੇਖੋ ਕੁੜੀ ਕਿੱਥੋਂ ਤੱਕ ਪਹੁੰਚ ਗਈ ਵੀ ਅੱਜ ਵਰਲਡ ਲੈਵਲ ਤੱਕ ਉਸ ਸ਼ੋਅ ਵਿੱਚ ਦਿਲਜੀਤ ਨੇ ਵੀ ਨਾਂ ਲਿਆ। ਵੇਖੋ ਇਹ ਵੀ ਇੱਕ ਬੜੀ ਵੱਡੀ ਪ੍ਰਾਪਤੀ ਹੈ। ਚਲੋ ਦਿਲਜੀਤ ਸਾਡਾ ਆਪਦਾ ਹੀ ਹੈ।
ਬਿਲਕੁਲ ਜੀ, ਸਾਰੇ ਹੀ ਆਪਣੇ ਆ ਜੀ, ਭਲਾ ਮੈਂ ਕਹਿੰਦਾ ਸਾਰੇ ਹੀ ਆਪਣੇ ਆ, ਭਲਾ ਪੰਜਾਬੀ ਹੋਵੇ ਜਾਂ ਨਾ ਹੋਵੇ, ਸਾਰੇ ਆਪਣਾ, ਆਪਾਂ ਨੂੰ ਸਾਰਿਆਂ ਦੀ ਇੱਜ਼ਤ ਕਰਨੀ ਚਾਹੀਦੀ ਹੈਗੀ ਹੈ।
ਹੂੰ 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 ਤੇ ਅਸੀਂ ਪਿਛਲੇ ਦਿਨ ਤਰਨਤਾਰਨ ਇਲੈਕਸ਼ਨ ਹੋਇਆ ਤੇ ਜਿਹਦੇ 'ਚ ਅਕਾਲੀ ਦਲ ਦਾ ਕਹਿੰਦੇ ਨੇ ਵਾਪਸੀ ਹੋ ਰਹੀ ਹੈ, ਪਰ ਵਿਰੋਧੀ ਤਾਂ ਇਸ ਚੀਜ਼ ਨੂੰ ਕੌਣ ਕਿਉਂ ਮੰਨੇਗਾ, ਪਰ ਤੁਹਾਡੇ ਲਗਾਤਾਰ ਲੀਡਰ ਤੁਹਾਡੇ ਸ਼੍ਰੋਮਣੀ ਅਕਾਲੀ ਦਲ ਪੇਜ ਤੇ ਵੀ ਆ ਰਿਹਾ ਕਿ ਡਾਇਨਾਸੌਰ ਵੀ ਆਉਣਗੇ ਤੇ ਸ਼੍ਰੋਮਣੀ ਅਕਾਲੀ ਦਲ ਵੀ ਆਏਗਾ।
ਬਾਈ ਜੀ, ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ ਹੈਗਾ, ਸਾਰੇ ਜਾਣੇ ਸੁਣ ਰਹੇ ਹੋਣਗੇ ਅਗਰ ਮੈਨੂੰ, ਡਾਇਨਾਸੌਰ ਦਾ ਤਾਂ ਪਤਾ ਨਹੀਂਗਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੇ ਸ਼੍ਰੋਮਣੀ ਅਕਾਲੀ ਦਲ 27 ਦੇ ਵਿੱਚ ਜ਼ਰੂਰ ਆਊਗਾ, ਇੰਨਾ ਕੁ ਮੈਂ ਕਹਿਣਾ ਚਾਹੁੰਦਾ ਹੈਗਾ।
ਹੂੰ
ਸਾਨੂੰ ਤਕਰੀਬਨ 26% ਵੋਟ ਪਈ ਹੈ, 30,000 ਪਲੱਸ ਵੋਟ ਪਈ ਹੈ, 30,560 ਕੁ ਵੋਟਾਂ ਪਈਆਂ।
ਹੂੰ ਇਹ ਤਾਂ ਤੁਹਾਨੂੰ ਇਮੈਜਿਨ ਕਿਵੇਂ ਹੁੰਦਾ? ਤੁਸੀਂ ਬੜੇ ਲੰਮੇ ਸਮੇਂ ਤੁਹਾਡੀ ਇੰਟਰਵਿਊ ਹੁੰਦੀ ਹੈ, ਤੁਸੀਂ ਇੱਕੋ ਗੱਲ ਨੂੰ ਕਰਦੇ, ਸੁਖਬੀਰ ਆਏਗਾ, ਸੁਖਬੀਰ ਆਏਗਾ। ਉਹ ਵਾਕਈ ਉਹ ਤੁਹਾਡੀ ਚੀਜ਼ ਨੂੰ ਜਿਵੇਂ ਕਹਿੰਦੇ ਨੇ ਵੀ 80% ਦਾ ਸੱਚ ਕਰ ਦਿੱਤਾ ਉਹਨੇ।
ਮਿਹਨਤ ਹੈ ਜੀ ਸਾਡੇ ਪ੍ਰਧਾਨ ਸਾਬ੍ਹ ਦੀ, ਮੈਂ ਕਹਿੰਦਾ ਇੰਨੀ ਮਿਹਨਤ ਕੋਈ ਲੀਡਰ ਕਰ ਨਹੀਂ ਸਕਦਾ।
ਹੂੰ ਹੂੰ
ਇੱਕ ਦਿਨ ਵੀ ਨਹੀਂ ਬੈਠੇ ਜੀ ਤਰਨ ਤਾਰਨ ਤੇ, ਰੋਜ਼ ਘੱਟੋ ਘੱਟ ਅਗਰ 10 ਪਿੰਡਾਂ ਦੇ ਪ੍ਰੋਗਰਾਮ ਹੁੰਦੇ ਸੀ ਨਾ, ਘੱਟੋ ਘੱਟ 20-20 ਪਿੰਡ ਇੱਕ ਦਿਨ ਤੇ ਕੱਢਦੇ ਸੀਗੇ ਜੀ।
ਹੂੰ ਹੂੰ ਹੂੰ
ਮਿਹਨਤ ਕਹਿ ਲਓ, ਲੋਕਾਂ ਦਾ ਜੋਸ਼ ਕਹਿ ਲਓ, ਸਾਰਿਆਂ ਨੇ ਦੇਖ ਲਿਆ ਕਿ
ਹੂੰ ਤੁਹਾਡੇ ਨਾਲ ਬੜੀ ਮਿਲਤੀ ਹੁੰਦੀ ਤੇ ਤੁਹਾਡੇ ਨਾਲ ਕੀ ਗੱਲਾਂ ਕਰਦੇ ਹੁੰਦੇ ਨੇ? ਜਿਵੇਂ ਉਸ ਲੈਵਲ ਦੀ ਗੱਲਾਂ, ਅਪ ਲੈਵਲ ਦੀ ਗੱਲਾਂ ਹੁੰਦੀਆਂ ਨੇ, ਇੱਕ ਯੰਗੈਸਟ ਗੱਲਾਂ ਹੁੰਦੀਆਂ ਨੇ ਉਸ ਸਮੇਂ ਵੀ ਮੈਂ ਵੀ ਕਦੇ ਸਟੂਡੈਂਟ ਹੁੰਦੇ ਸੀ, ਇੱਕ ਅਜਿਹੀ ਗੱਲਾਂ ਹੁੰਦੀਆਂ ਨੇ।
ਨਹੀਂ, ਮੈਨੂੰ ਜੀ ਹੱਲਾਸ਼ੇਰੀ ਬਹੁਤ ਦਿੰਦੇ ਹੈਗੇ ਕਿ ਜੀ ਤੂੰ ਕੰਮ ਇੰਨਾ ਕੁ ਵਧੀਆ ਕਰ ਰਿਹਾ ਹੈਗਾ ਨਾ ਕਿ ਸਾਨੂੰ ਬਹੁਤ ਚੰਗਾ ਲੱਗਦਾ ਹੈਗਾ।
ਹੂੰ ਹੂੰ
ਸਾਡੇ ਤਾਂ ਚਲੋ ਰਿਸ਼ਤੇਦਾਰ ਹੈਗੇ ਆ, ਮੈਂ ਛੋਟਾ ਬਹੁਤ ਹੈਗਾ ਉਹਨਾਂ ਤੋਂ, ਉਹਨਾਂ ਦੇ ਬੇਟਿਆਂ ਦੇ ਉਮਰ ਦਾ ਹੀ ਹਾਂ, ਤੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਜੀ।
ਹੂੰ ਹੂੰ ਮਤਲਬ ਉਹਨਾਂ ਦੀ ਉਹ ਤੁਹਾਨੂੰ ਬਹੁਤ ਕੁਛ। ਤੇ ਜੈਰਾਜ ਬਰਾੜ ਵੀ ਇਲੈਕਸ਼ਨਾਂ ਚ ਆਉਣਗੇ, ਕਿਉਂਕਿ ਬੜੇ ਤੁਹਾਡੇ ਯੂਥ ਤੁਹਾਡੇ ਨਾਲ ਜੁੜਿਆ ਹੋਇਆ ਹੈ, ਤੁਹਾਡੀਆਂ ਪੋਸਟਾਂ ਬੜੀਆਂ ਵਾਇਰਲ ਹੁੰਦੀਆਂ ਨੇ।
ਇਹ ਜੀ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈਗੀ ਹੈ ਜੀ, ਸਭ ਕੁਝ ਗੁਰੂ ਆ ਕਰਾਉਣ ਵਾਲਾ।
ਹੂੰ ਹੂੰ
ਮਿਹਨਤ ਕਰੀ ਜਾਂਦੇ ਹੈਗੇ ਆ, ਕਿਸੇ ਦਿਨ ਗੁਰੂ ਮਹਾਰਾਜ ਨੇ ਆਪਾਂ ਨੂੰ ਫਲ ਦੇਤਾ ਤਾਂ ਠੀਕ ਆ, ਨਹੀਂ ਵਧੀਆ ਜੀ।
ਹੂੰ
ਇਲੈਕਸ਼ਨ ਲੜਨ ਵਾਸਤੇ ਥੋੜ੍ਹਾ ਨਾ ਆਇਆ ਜੀ ਮੈਂ, ਕੁਝ ਚੰਗੇ ਵਾਸਤੇ ਆਏ ਹੈਗਾ।
ਹੂੰ
ਜ਼ਰੂਰੀ ਥੋੜ੍ਹਾ ਨਾ ਜੀ ਇਲੈਕਸ਼ਨ ਹੀ ਹਮੇਸ਼ਾ ਕਿਸੇ ਨੇ MLA ਬਣਨਾ, MP ਬਣਨਾ, ਮਿਨਿਸਟਰ ਬਣਨਾ, ਚੀਫ ਮਿਨਿਸਟਰ। ਮਿਹਨਤ ਕਰੀ ਜਾਂਦੇ ਜੀ।
ਤੁਹਾਡਾ ਦਿਲ ਨਹੀਂ ਕਰਦਾ ਟੂੰ ਟੂੰ ਦੀ ਗੱਡੀਆਂ ਅੱਗੇ ਪਿੱਛੇ ਹੋਣ, ਇੱਕ ਜਿਵੇਂ ਕਹਿੰਦੇ ਨੇ, ਵੈਸੇ ਤਾਂ VIP culture ਕਹਿੰਦੇ ਖਤਮ ਹੀ ਕਰਨਾ ਚਾਹੀਦਾ, ਪਰ ਦਿਲ ਤਾਂ ਕਰਦਾ ਹੋਏਗਾ ਇਹ ਚੀਜ਼ਾਂ?
ਉਹ ਨਹੀਂ ਜੀ, ਨਹੀਂ ਜੀ, ਕੁਝ ਨਹੀਂ ਕਰਦਾ। ਜਮਾਂ ਸਿੰਪਲ ਜਿਹੇ ਸਾਦੇ ਬੰਦੇ ਹੈਗੇ ਆ ਜੀ। ਬਸ ਗੁਰੂ ਮਹਾਰਾਜ ਤੋਂ ਡਰ ਕੇ ਕਹਿੰਦੇ ਹੈਗੇ ਆ ਜੀ, ਜਿੰਨਾ ਕੁ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ ਨਾ, ਉਸ ਤੋਂ ਡਰ ਕੇ।
ਕਿਉਂਕਿ ਹੁਣ ਸਭ ਤੋਂ ਛੋਟੀ ਉਮਰ ਦੀ ਮੈਥਲੀ ਜਿਹੜੀ ਵਿਧਾਇਕ ਬਣੀ ਹੈ ਤੇ ਪੰਜਾਬੀ ਵੀ ਚਾਹਣਗੇ ਕਿ ਸ਼੍ਰੋਮਣੀ ਅਕਾਲੀ ਦਲ ਵੀ ਚਾਹੁੰਦਾ ਹੋਏਗਾ ਕਿ ਜੈ ਰਾਜ ਤੇ ਵੀ ਖੇਡਿਆ ਜਾਵੇ ਕੋਈ।
ਮੈਂ ਤੁਹਾਨੂੰ ਪਹਿਲਾਂ ਵੀ ਦੱਸਣਾ ਚਾਹੁੰਦਾ, ਸ਼ਾਇਦ ਬਾਈ ਤੁਸੀਂ ਦੇਖਿਆ ਨਹੀਂ ਹੋਣਾ, ਤੁਹਾਡਾ ਛੋਟਾ ਵੀਰ ਯੰਗੈਸਟ ਯੂਥ ਅਕਾਲੀ ਦਲ ਦਾ ਵਾਈਸ ਪ੍ਰੈਜ਼ੀਡੈਂਟ ਹੈ। 105 ਸਾਲ ਦੇ ਇਤਿਹਾਸ ਦੇ ਵਿੱਚ 18 ਸਾਲ ਤੇ 1 ਮਹੀਨਿਆਂ ਦੀ ਉਮਰ ਤੇ ਮੈਂ ਯੂਥ ਅਕਾਲੀ ਦਲ ਦਾ ਵਾਈਸ ਪ੍ਰੈਜ਼ੀਡੈਂਟ ਬਣ ਗਿਆ ਸੀ। ਉਹੀ ਬਹੁਤ ਮਾਣ ਹੈਗਾ ਜੀ। ਮਿਹਨਤ ਦਾ ਫਲ ਮਿਲ ਗਿਆ ਮੈਨੂੰ ਜੀ।
ਅੱਗੇ MLA ਤਾਂ ਦੇਖਣਾ ਚਾਹੁੰਦੇ ਨਾ ਲੋਕ, ਉਹ ਵੀ ਅੱਜ ਕਰ ਦੋ ਵੀ ਮੈਂ ਆਉਂਗਾ ਅੱਗੇ।
MLA ਨਹੀਂ ਜੀ, ਫਾਦਰ ਸਾਹਿਬ ਦੀ ਪੂਰੀ ਸਪੋਰਟ ਕਰਦੇ ਹੈਗੇ, ਉਹਨਾਂ ਨਾਲ ਮਿਹਨਤ ਤੇ ਲੱਗੇ ਪਏ ਹੈਗੇ ਆ। ਕੋਈ ਲਾਲਚ ਨਹੀਂ ਕਿਸੇ ਚੀਜ਼ ਦਾ।
ਤੇ ਜਦੋਂ ਕੱਲ ਰਿਜ਼ਲਟ ਆ ਰਿਹਾ ਸੀ, ਕੋਈ ਬਾਦਲ ਸਾਹਿਬ ਜਾਂ ਨਾਲ ਪਰਿਵਾਰ ਨਾਲ ਕਿਸ ਤਰ੍ਹਾਂ ਗੱਲ ਹੋਈ ਵੀ ਬਹੁਤ ਚੰਗਾ ਰਿਹਾ? ਫਾਦਰ ਤੁਹਾਡੇ ਕੀ ਕਹਿ ਰਹੇ ਸੀ ਰਿਜ਼ਲਟ?
ਫਾਦਰ ਸਾਹਿਬ ਨਾਲ ਗੱਲ ਹੋਈ ਸੀ ਜੀ, ਮੇਰੀ ਤਾਂ ਨਹੀਂ ਹੋਈ ਸੀਗੀ। ਕਹਿੰਦੇ ਕਿ ਐ ਚੜ੍ਹਦੀ ਕਲਾ ਵਾਲਾ ਨਾਰਾ ਦਿੱਤਾ ਹੈਗਾ ਕਿ ਕੰਮ ਚੱਲ ਪਿਆ ਆਪਣਾ ਹੁਣ। ਕੰਮ ਤਾਂ ਪਹਿਲਾਂ ਹੀ ਚੱਲ ਪਿਆ ਸੀਗਾ। ਉਹ ਤਾਂ ਜੀ ਇੱਕ ਕਹਾਵਤ ਵੀ ਮੈਂ ਸੁਣਾਉਣਾ ਚਾਹੁੰਦਾ ਹੈਗਾ, ਅਗਰ ਸ਼ੇਰ ਜੀ 4-5 ਦਿਨ ਗੁਫਾ ਤੇ ਬਹਿ ਜੇ ਨਾ, ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਗਿੱਦੜ ਰਾਜ ਕਰ ਜਾਣਗੇ। ਇਹ ਤਾਂ ਸ਼ੇਰ ਇੱਕੋ ਦਮ ਹੀ ਜਾਗੂਗਾ ਜਦੋਂ ਜਾਗੂਗਾ। ਹਾਂ,
ਬਿਲਕੁਲ ਬਿਲਕੁਲ। ਤੁਹਾਡੇ ਯੰਗ ਹੋਣ ਦਾ ਜਿਹੜਾ ਨੌਜਵਾਨਾਂ ਨੂੰ ਬੜਾ ਹੌਸਲਾ ਮਿਲਦਾ, ਜਿੰਨਾ ਤੁਸੀਂ ਇਹ ਬੰਬੇ ਰਹਿ ਕੇ ਵੀ ਉੱਥੇ ਵੀ ਫਿਰ ਪੰਜਾਬੀਆਂ ਦਾ ਪੂਰਾ ਚੱਲਦਾ ਸਿੱਕਾ ਵੀ ਆਪਾਂ ਪੰਜਾਬੀ ਹੈਗੇ ਆ।
ਪੂਰਾ ਜੀ, ਆਪਣਾ ਪੰਜਾਬੀਆਂ ਨੂੰ ਤਾਂ ਇੰਨੀ ਕੁ ਰਿਸਪੈਕਟ ਦਿੰਦੇ ਨਾ।
ਹੂੰ
ਸਭ ਤੋਂ ਆਪਾਂ ਨੇ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਆ 13-13 ਵਾਲਾ ਲੰਗਰ, ਤੇ ਉਹਦਾ ਬਹੁਤ ਚੰਗਾ ਲੱਗਦਾ ਜੀ।
ਹੂੰ ਹੂੰ ਪੰਜਾਬ
ਬਹੁਤ ਰਿਸਪੈਕਟ ਕਰਦੇ, ਕਹਿੰਦੇ ਕਿ ਲੜਕੀਆਂ ਦੀ ਰਿਸਪੈਕਟ ਸਭ ਤੋਂ ਜ਼ਿਆਦਾ ਅਗਰ ਕੌਮ ਕਰਦੀ ਹੈ ਤਾਂ ਉਹ ਸਿੱਖ ਤੇ ਪੰਜਾਬੀ ਕਰਦੇ ਜੀ।
ਇੱਥੇ ਦਿਲ ਜ਼ਿਆਦਾ ਲੱਗਦਾ ਕਿ ਬੰਬੇ ਜ਼ਿਆਦਾ ਲੱਗਦਾ ਹੈ?
ਮੇਰਾ ਤਾਂ ਜੀ ਪੰਜਾਬ ਜ਼ਿਆਦਾ ਦਿਲ ਲੱਗਦਾ ਹੈਗਾ।
ਹੂੰ
ਬੰਬੇ ਤਾਂ ਚਲੋ ਠੀਕ ਆ, ਪੜ੍ਹਾਈ ਵਾਸਤੇ ਗਏ ਹੈਗੇ ਆ, ਬਟ ਮੇਰਾ ਦਿਲ ਇੱਥੇ ਲੱਗਦਾ।
ਇਹ ਨਾ ਹੋਵੇ ਬੰਬੇ ਸਾਡੇ ਪੰਜਾਬੀ, ਸਾਡੇ ਕਈ ਲੀਡਰਾਂ ਦੇ ਬੱਚੇ ਅੱਜ ਜਵਾਕ ਮਤਲਬ ਉਹ ਵੀ ਐਕਟਿੰਗ ਵੱਲ ਵੀ ਜਾ ਰਹੇ ਨੇ, ਕਿਤੇ ਨਾ ਹੋਵੇ ਜੈ ਰਾਜ ਉੱਥੇ ਐਕਟਿੰਗ ਵੱਲ ਹੋ ਜਾਣਾ।
ਨਹੀਂ ਨਹੀਂ ਜੀ, ਮੈਂ ਨਹੀਂ ਐਕਟਿੰਗ ਵੱਲ ਹੋਣਾ ਜੀ। ਸਾਡਾ ਜੱਦੀ ਜੱਦੀ ਪਰਿਵਾਰ ਹੈਗਾ। ਮੇਰੇ ਪੜਦਾਦਾ ਜੀ MLA ਸੀਗੇ 1980 ਦੇ ਵਿੱਚ।
ਹੂੰ
ਮਿਹਨਤ ਕਰੀ ਜਾਂਦੇ ਜੀ।
ਕੀ ਕਹਿਣਾ ਚਾਹੁੰਦੇ ਹੋ ਆਪਦੇ ਸਰੋਤਿਆਂ ਨੂੰ, ਆਪਦੇ ਜਿਹੜੇ ਯੰਗੈਸਟ ਹੈਗੇ ਨੇ ਉਹਨਾਂ ਵਾਸਤੇ?
ਸਰੋਤਿਆਂ ਨੂੰ ਤਾਂ ਜੀ ਮੈਂ ਹਮੇਸ਼ਾ ਹੀ ਕਹੇਗਾ, ਪਿਛਲੀ ਇੰਟਰਵਿਊਜ਼ ਤੇ ਵੀ, ਸਭ ਤੋਂ ਵੱਡੀ ਅਗਰ ਕਮਾਈ ਹੈ ਨਾ ਜੀ, ਆਪਦੇ ਦਾਦਾ ਦਾਦੀ ਤੇ ਮਾਤਾ ਪਿਤਾ ਦਾ ਜਿੰਨਾ ਪਿਆਰ ਕਰੋਗੇ ਉਨਾ ਹੀ ਘੱਟ ਆ ਜੀ।
ਬਿਲਕੁਲ।
ਬਾਦਲ ਸਾਹਿਬ ਨੇ ਵੀ ਕਿਹਾ ਸੀ, ਸਭ ਤੋਂ ਵੱਡੀ ਅਗਰ ਇੰਸਟੀਟਿਊਟ ਆ ਨਾ, ਤੁਹਾਡੇ ਮਾਪੇ ਹੈਗੇ ਆ। ਉਸ ਤੋਂ ਬਾਅਦ ਮੈਂ ਕਹਿਣਾ ਨਹੀਂ ਚਾਹੁੰਦਾ।
ਹੂੰ
ਤੇ ਨਸ਼ਿਆਂ ਤੋਂ ਦੂਰ ਰਹੋ ਤੇ ਪੜ੍ਹਾਈ ਵਧੀਆ ਤਰੀਕੇ ਨਾਲ ਕਰੋ।
ਬਿਲਕੁਲ। ਸਾਡੇ ਨਾਲ ਬਹੁਤ ਸੋਸ਼ਲ ਮੀਡੀਆ ਦਾ ਹਮੇਸ਼ਾ ਵਾਇਰਲ ਰਹਿੰਦੇ ਨੇ ਤੇ ਅੱਜ ਉਹਨਾਂ ਨਾਲ ਗੱਲਬਾਤ ਹੋਈ ਹੈ ਤੇ ਹਮੇਸ਼ਾ ਜਿਹੜੀ ਕਿ ਜਿੰਦਾਬਾਦ ਜਾਂ ਇੱਕ ਯੂਥ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ, ਹਮੇਸ਼ਾ ਚੜ੍ਹਦੀ ਕਲਾ ਰਹਿਣ ਦਾ ਨਾਰਾ ਹਮੇਸ਼ਾ ਲਗਾਉਂਦੇ ਨੇ। ਕੈਮਰਾ ਪਰਸਨ ਰਾਜਵੀਰ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।